ਕਮਿਸ਼ਨਰੇਟ ਪੁਲਿਸ ਜੀਐਸ ਪੁੱਲਰ ਨੇ ਜਾਣਕਾਰੀ ਕਿੰਦਿਆ ਦੱਸਿਆ ਕਿ ਮਾਨ ਸਰਕਾਰ ਦੀ ਨਸ਼ਾ ਦੇ ਖਿਲਾਫ ਜੰਗ ਲਗਾਤਾਰ ਚੱਲ ਰਹੀ ਹੈ ਜਿਸ ਤਹਿਤ ਅਮਰਖਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਨੇ 1 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ ਪੁਲਿਸ ਨੇ ਦੋ ਤਸਕਰਾਂ ਨੂੰ ਇਸ ਸਬੰਧੀ ਗ੍ਰਫਤਾਰ ਵੀ ਕੀਤਾ ਹਾਲਾਂਕਿ ਇੱਕ ਦੋਸ਼ੀ ਇਸ ਮਾਮਲੇ ਦੇ ਵਿੱਚ ਫਰਾਰ ਹੈ ਗ੍ਰਫਤਾਰ ਮੁਲਜ਼ਮ ਲੱਕੀ ਦੇ ਮੋਬਾਈਲ ਤੋਂ ਵੱਡੇ ਤਸਕਰਾਂ ਦੇ ਨਾਲ ਗਲਬਾਤ ਅਤੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਦੀ ਲੋਕੇਸ਼ਨ ਵੀ ਹਾਸਲ ਕੀਤੀ ਗਈ ਦੱਸਦੀ ਹੈ ਕਿ ਰਿਕਵਰੀ ਦੇ ਦੌਰਾਨ ਮੁਲਜ਼ਮ ਨੇ ਪੁਲਿਸ ਤੋਂ ਹਥਿਆਰ ਖੋਲਿਆ ਸੀ ਅਤੇ ਉਨ੍ਹਾਂ ਤੇ ਗੋਲਾਬਾਰੀ ਵੀ ਕੀਤੀ ਗਈ ਜਿਸ ਤੋਂ ਬਾਅਦ ਪੁਲਸ ਤੇ ਵੱਲੋਂ ਕੀਤੀ ਗਈ ਜਵਾਬੀ ਗੋਲੀਬਾਰੀ ਦੇ ਵਿੱਚ ਮੁਲਜ਼ਮ ਨੂੰ ਕੋਲ ਲਾ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮਹਿੰਮ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਦੋ ਸਮਗਲਰ ਨਾਰਕੋਟਿਕਸ ਸਮਗਲਰ ਰਸੀਮੇਨ ਫੜੇ ਹੈ 3 ਕਿਲੋ 154 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ ਇਹ ਲक्की ਹੈਗਾ ਇਹਦਾ ਨਾਮ ਜਿਹੜਾ ਭੱਲਾ ਕਲੋਨੀ ਛਾਟੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਤੇ 307 ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ ਤੇ ਦੂਜਾ ਨਿਰਮਲ ਆ ਉਹਦੇ ਨਾਲ ਦਾ ਐਲੀਅਸ ਸੂਰੀਆ ਇਹ ਗੋਬਰ ਗੈਸ ਵਾਲੀ ਜਿਹੜੀ ਹੈਗੀ ਆ ਵਿਲੇਜ ਕਾਲੇ ਇੱਥੋਂ ਦਾ ਹੈਗਾ ਦੋ ਮੁਕਦਮੇ ਤੇ ਸਨੇਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ ਇੱਕ ਇਹਦਾ ਤੀਜਾ ਸਾਥੀ ਹੈ ਮਾਨਿਕ ਉਹ ਵੀ ਛਾਟੇ ਦਾ ਉਹ ਸਕੌਂਡਿੰਗ ਹੈ ਇਸ ਕੇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਐਸਐਚਓ ਛਾਟਾ ਵਿਨੋਦ ਕੁਮਾਰ ਤੇ ਨਾ ਟੀਮ ਵੱਲੋਂ 150 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਮਾਨੇ ਕੋ ਤੋਂ ਭੱਜ ਗਿਆ ਲੱਕੀ ਅਰੈਸਟ ਹੋਇਆ ਇਹਦੀ ਡਿਟੇਲਡ ਸਸਟੇਨਡ ਅੰਟਰੋਗੇਸ਼ਨ ਤੋਂ ਬਾਅਦ 3 ਕਿਲੋ ਹੀਰੋਇਨ ਬਰਾਮਦ ਹੋਰ ਹੋਈ ਹੈ ਦਾ ਡਿਸਕਲੋਜ਼ਰ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਦਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਹੈ ਉਹ ਕਰਨ ਬਈ ਇਹ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾੜਾ ਪੁਲਿਸ ਵੱਲੋਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਬਈਆ ਔਰ ਉਹਦੇ ਨਾਲ ਜੋਬਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾੜੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹਦੀ ਜਿਹੜੀ ਡਿਟੇਲਡ ਪੁੱਛ ਕੇ ਤੋਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ ਜਿਹਦੇ ਰਾਹੀ ਇਹਨੇ ਕੋਆਰਡੀਨੇਟਸ ਵਕ-ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜੋ ਦੀ ਪੁੱਛ ਕੇ ਚਾਈ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 3 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ ਇਹ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕਾਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਕਿ ਪੁਲਿਸਮੈਨ ਤੋੜ ਦਿੱਤੇ ਕੰਧ ਚ ਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਨਾਲ ਸਾਥੀ ਮਾਨਿਕ ਉਹ ਅਜੇ ਪੱਜਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇੱਥੇ ਤੋਂ ਹੋਰ ਪੁੱਛਗਿੱਛ ਕੀਤੀ ਗਈ ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੈ ਹੀਰੋਇਨ ਦੀ ਉਹ ਸਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜਾ ਆਪਾਂ ਮੌਕਾ ਖੜੇ ਗੁਰੂ ਕੀ ਵਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਭੱਜਣ ਦੀ ਬੇਸਿਕਲੀ ਉਹ ਪੁਲਿਸ ਵਾਲਾ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹਿਰਨ ਦੀ ਜਿਹੜੀ ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਨੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਵਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰਪਾਲ ਐਸਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ ਉਸ ਦੇ ਜਵਾਬੀ ਫਾਇਰ 'ਚ ਇਹਨੇ ਫੇਰ ਖੋਏ ਹੋਏ ਜਿਹੜਾ ਰਵੋਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ ਜੋ ਇਹਦੇ ਇੰਜਰਡ ਹੋਇਆ ਜਿਸ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਜੇ ਮਾਨਿਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਇਹਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ ਚਾਹੇ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮੱਗਲਰਸ ਦੇ ਉਹ ਜੇ ਅਸੀਂ ਰਿਵੀਲ ਨਹੀਂ ਕਰ ਰਹੇ ਪਰ ਮੈਂ ਇਹ ਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲ ਇੰਟੈਂਟਡ ਡਰਗ ਕਾਰਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ ਬੜਾ ਮਤਲਬ ਮੈਂ ਸਮਝਦਾ ਵੀ ਬਹੁਤ ਹੀ ਵੱਡੇ ਪੱਧਰ ਤੇ ਇਹ ਡਰਾਪਿੰਗਸ ਕਰਵਾ ਕੇ ਪਿਕਅਪ ਕਰਕੇ ਅੱਗੇ ਵੇਚ ਰਿਹਾ ਸੀ